ਤੁਸੀਂ ਯਕੀਨ ਨਹੀਂ ਕਰ ਸਕਦੇ ਕਿ ਕਿੰਨਾ ਸਵਾਦ ਹੈ ਇਹ। ਬਿਲਕੁਲ ਸਿੰਪਲ ਰੈਸਿਪੀ ਹੈ, ਬਹੁਤ ਆਸਾਨੀ ਨਾਲ ਬਣਦੀ ਹੈ ਔਰ ਬਹੁਤ ਹੀ ਜ਼ਿਆਦਾ ਸਵਾਦ ਹੈ। ਆਪਾਂ ਸਿਰਫ ਇਹ ਧਿਆਨ ਰੱਖਣਾ ਹੈ ਕਿ ਜਿਹੜਾ ਤੜਕਾ ਹੈ ਉਹ ਸਹੀ ਬਣਾ ਲਈਏ ਆਪਾਂ, ਨਾ ਤਾਂ ਉਹ ਸੜੇ ਤੇ ਨਾ ਹੀ ਇਹ ਹੋਵੇ ਕਿ ਉਹ ਲੋ ਟੈਂਪਰੇਚਰ ਦੇ ਉੱਤੇ ਆਪਾਂ ਬਣਾਈਏ ਤੇ ਉਹਦੇ ਜਿਹੜੇ ਫਲੇਵਰਸ ਹੈ, ਉਹਦੇ ਜਿਹੜੇ ਤੱਤ ਨੇ, ਉਹ ਬਾਹਰ ਨਾ ਨਿਕਲਣ। ਤੇ ਜੇ ਤੁਹਾਡੇ ਕੋਲੇ ਟੈਂਪਰੇਚਰ ਮੀਟਰ ਨਹੀਂ ਹੈਗਾ, ਆਹ ਦੇਖੋ ਇੱਕ ਸੌ ਸੱਠ ਤੱਕ ਆਉਣ ਵਾਲਾ, ਫਿਰ ਤੁਸੀਂ ਕੀ ਕਰੋ, ਇਹਨੂੰ ਅੱਗੇ ਸਮਝ ਲਓ ਕਿ ਤੁਹਾਡਾ ਇੱਕ ਸੌ ਸੱਠ ਡਿਗਰੀ ਟੈਂਪਰੇਚਰ ਜਿਹੜਾ ਸਹੀ ਹੋ ਗਿਆ। ਉਸ ਤੋਂ ਬਾਅਦ ਜਿਹੜੀ ਫਲੇਮ ਹੈ ਉਹਨੂੰ ਬਿਲਕੁਲ ਘੱਟ ਕਰਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਆਪਾਂ ਸਵਾਦ ਖਾਣਾ ਸੌਖੇ ਤਰ੍ਹਾਂ ਬਣਾਉਣ ਦੀ ਗੱਲ ਕਰਾਂਗੇ। ਅੱਜ ਆਪਾਂ ਬਣਾਵਾਂਗੇ ਚੌਲ। ਚੌਲ ਤਾਂ ਬਹੁਤ ਤਰ੍ਹਾਂ ਦੇ ਖਾਧੇ ਹੋਣੇ ਆ ਤੁਸੀਂ, ਪਰ ਜਿਹੜੇ ਚੌਲ ਅੱਜ ਆਪਾਂ ਬਣਾਵਾਂਗੇ, ਬਣਾਉਣੇ ਬਹੁਤ ਜ਼ਿਆਦਾ ਆਸਾਨ ਨੇ ਔਰ ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਇਹਦੇ ਵਾਸਤੇ ਆਪਾਂ ਕਰਨਾ ਕੀ ਹੈ, ਚਾਵਲ ਬਣੇ ਹੋਏ ਚਾਵਲ ਲੈ ਲਓ। ਇਹ ਠੰਡੇ ਹੋਣੇ ਜ਼ਰੂਰੀ ਨੇ, ਗਰਮ ਨਹੀਂ ਹੋਣੇ ਚਾਹੀਦੇ। ਇਹ ਚਾਹੇ ਮਤਲਬ ਜੇ ਕੱਲ੍ਹ ਬਣਾ ਲਏ ਤਾਂ ਅਗਲੇ ਦਿਨ ਚਾਹੇ ਫਰਿੱਜ 'ਚ ਪਏ ਹੋਣ, ਕੋਈ ਚੱਕਰ ਨਹੀਂ ਹੈ। ਤੋ ਆਪਾਂ ਕਰਾਂਗੇ ਕਿ ਕੋਈ ਵੀ ਕਟੋਰੀ ਲੈ ਸਕਦੇ ਹੋ ਤੁਸੀਂ, ਜਿਹੜੀ ਮਰਜ਼ੀ ਕਟੋਰੀ ਲੈ ਲਓ, ਤੇ ਉਹਦੇ ਨਾਲ ਜੇ ਆਪਾਂ ਨਾਪਾਂਗੇ ਤੇ ਇਹ ਸਮਝ ਲਓ ਤੁਸੀਂ ਢਾਈ ਤੋਂ ਤਿੰਨ ਕਟੋਰੀਆਂ ਦੇ ਮਗਰ ਆਪਾਂ ਇੱਕ ਕਟੋਰੀ ਜਿਹੜੀ ਹੈ ਉਹ ਦਹੀਂ ਪਾਵਾਂਗੇ। ਇਹ ਪੰਜ ਕਟੋਰੀਆਂ ਤੁਹਾਡੀਆਂ ਹੋ ਗਈਆਂ ਚਾਵਲ ਦੀਆਂ, ਤੋ ਇਹਦੇ 'ਚ ਦੋ ਕਟੋਰੀਆਂ ਦਹੀਂ ਪਾਵਾਂਗੇ। ਦਹੀਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਫੈਂਟ ਲੈਣਾ, ਰਾਇਤਾ ਇਹਦਾ ਬਣਾ ਲੈਣਾ। ਤੋ ਜੇ ਤੁਸੀਂ ਹਰੀ ਮਿਰਚ ਪਸੰਦ ਕਰਦੇ ਹੋ ਤਾਂ ਜਿੰਨੀ ਕੁ ਹਰੀ ਮਿਰਚ ਪਸੰਦ ਕਰਦੇ ਹੋ ਤੁਸੀਂ ਉਨੀ ਕੁ ਕੁਤਰ ਕੇ ਇਹਦੇ 'ਚ ਹਰੀ ਮਿਰਚ ਪਾ ਸਕਦੇ ਹੋ। ਤੇ ਨਾਲ ਇਹਦੇ ਆਪਾਂ ਪਾਵਾਂਗੇ ਹਰਾ ਧਨੀਆ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਰੀ ਮਿਰਚ ਵੱਧ ਘੱਟ ਤੁਸੀਂ ਆਪਣੇ ਸਵਾਦ ਅਨੁਸਾਰ ਜਿਹੜੀ ਹੈ ਉਹ ਇਹਦੇ ਵਿੱਚ ਪਾ ਸਕਦੇ ਹੋ। ਤੋ ਰਾਇਤਾ ਹੋ ਗਿਆ ਆਪਣਾ ਤਿਆਰ। ਹੁਣ ਆਪਾਂ ਇਹਨੂੰ ਕ- ਇਹਦੇ ਰਾਈਸ ਦੇ ਨਾਲ, ਚੌਲਾਂ ਦੇ ਨਾਲ ਚੰਗੀ ਤਰ੍ਹਾਂ ਕਰਾਂਗੇ ਮਿਕਸ। ਤੋ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ ਪਾ ਲਾਂਗੇ, ਅੱਧਾ ਤੇ ਅੱਧੇ ਤੋਂ ਅੱਧਾ, ਪੌਣਾ ਚਮਚ ਮੈਂ ਨਮਕ ਇਹਦੇ 'ਚ ਪਾਇਆ ਔਰ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੋ ਇਹਦੇ 'ਚ ਢਾਈ ਕਟੋਰੀਆਂ ਚਾਵਲ ਦੇ ਮਗਰ ਇੱਕ ਕਟੋਰੀ ਦਹੀਂ ਆਪਾਂ ਮਿਕਸ ਕੀਤੀ ਹੈ। ਤਾਂ ਹੁਣ ਆਪਾਂ ਇਹਨੂੰ ਲਾਵਾਂਗੇ ਤੜਕਾ, ਜਿੱਥੋਂ ਇਹਦਾ ਟੇਸਟ ਬਣ ਕੇ ਨਿਕਲਣਾ ਹੈ। ਤੋ ਇਹ ਦੱਖਣ ਭਾਰਤ ਦੀ ਡਿਸ਼ ਹੈ, ਸਾਊਥ ਇੰਡੀਆ ਦੀ। ਤਾਮਿਲਨਾਡੂ ਦੇ ਵਿੱਚ ਇਹਨੂੰ ਤਾਇਰ ਸਾਦਮ ਕਹਿੰਦੇ ਨੇ। ਤੇ ਇਹਦਾ ਜਿਹੜਾ ਟੇਸਟ ਨਿਕਲ ਕੇ ਆਉਣਾ, ਉਹ ਨਿਕਲ ਕੇ ਆਉਣਾ ਇਹਦਾ ਤੜਕੇ ਤੋਂ। ਤੇ ਇਹਦਾ ਤੜਕਾ ਕਿਵੇਂ ਤਿਆਰ ਕਰਾਂਗੇ? ਸਾਊਥ ਇੰਡੀਆ ਦੇ ਵਿੱਚ ਮੇਨਲੀ ਤਿੰਨ ਤਰ੍ਹਾਂ ਦੇ ਤੇਲ ਵਰਤਦੇ ਨੇ, ਜਾਂ ਮੂੰਗਫਲੀ ਦਾ ਤੇਲ, ਜਾਂ ਤਿਲਾਂ ਦਾ ਤੇਲ ਤੇ ਜਾਂ ਕੋਕੋਨਟ ਦਾ, ਖੋਪਰੇ ਦਾ ਤੇਲ।
ਖੋਪੇ ਦਾ ਤੇਲ ਜਾਂ ਦੇਸੀ ਘਿਓ ਦੇ ਵਿੱਚ ਇਹ ਨਹੀਂ ਬਣਨਾ, ਕਿਉਂਕਿ ਇਹਨੂੰ ਠੰਡਾ ਖਾਇਆ ਜਾਂਦਾ ਤਾਂ ਜੰਮ ਜਾਂਦੇ ਨੇ, ਉਹਦਾ ਜ਼ਾਇਕਾ ਓਨਾ ਵਧੀਆ ਨਹੀਂ ਆਉਂਦਾ। ਤੇ ਤਿਲਾਂ ਦੇ ਤੇਲ ਤੇ ਮੂੰਗਫਲੀ ਦਾ ਤੇਲ ਦਾ ਵੀ ਜ਼ਾਇਕਾ ਜਿਹਨਾਂ ਨੂੰ ਆਉਂਦਾ ਹੈ ਉਹਨਾਂ ਨੂੰ ਆਉਂਦਾ। ਤੋ ਅਸੀਂ ਨਾਰਮਲ ਰਿਫਾਈਨਡ ਆਇਲ ਲੈ ਰਹੇ ਹਾਂ ਇੱਕ ਬਟਾ ਚਾਰ ਕੱਪ, ਤੇ ਇਹਨੂੰ ਆਪਾਂ ਕਰਾਂਗੇ ਗਰਮ ਪੈਨ ਦੇ ਵਿੱਚ। ਤੋ ਤੜਕਾ ਬਣਾਉਣ ਦੇ ਵਿੱਚ ਜਿਹੜੀ ਖਾਸ ਗੱਲ ਦੀ ਧਿਆਨ ਰੱਖਣਾ ਆਪਾਂ, ਹੁਣ ਇਹਦੇ 'ਚ ਆਪਾਂ ਪਾਵਾਂਗੇ ਰਾਈ। ਜਿਹੜੀ ਰਾਈ ਹੈ ਜਾਂ ਜਿਹੜੇ ਵੀ ਖੜੇ ਮਸਾਲੇ ਨੇ, ਇਹਨਾਂ ਦੇ ਸਾਰੇ ਤੱਤ, ਇਹਨਾਂ ਦੀ ਖੁਸ਼ਬੂ, ਇਹਨਾਂ ਦਾ ਟੇਸਟ, ਇਹਨਾਂ ਦੀਆਂ ਜਿਹੜੀਆਂ ਮੈਡੀਸਨਲ ਪ੍ਰੋਪਰਟੀਜ਼ ਨੇ, ਉਹ ਤਾਂ ਸਾਰੀਆਂ ਤਾਂ ਨਿਕਲਦੀਆਂ ਨੇ ਜੇ ਟੈਂਪਰੇਚਰ ਇੱਕ ਸੌ ਪਚਵੰਜਾ ਸੱਠ ਡਿਗਰੀ ਹੋਵੇ। ਪਾਣੀ ਦੇ ਵਿੱਚ ਨਾ ਇਹਦਾ ਪੂਰਾ ਟੇਸਟ ਨਿਕਲੇ ਤੇ ਨਾ ਪੂਰੇ ਤੱਤ ਨਿਕਲਣ। ਤਾਂ ਤੇਲ ਨੂੰ ਆਪਾਂ ਨੂੰ ਗਰਮ ਕਰਨਾ ਪਊਗਾ। ਗਰਮ ਦਾ ਮਤਲਬ ਇਹ ਨਹੀਂ ਹੈ ਕਿ ਧੂੰਆਂ ਧਾਰ ਹੀ ਕਰ ਦਈਏ ਇਹਨੂੰ। ਪਾਣੀ ਦਾ ਟੈਂਪਰੇਚਰ ਸੌ ਤੋਂ ਉੱਪਰ ਜਾ ਨਹੀਂ ਸਕਦਾ, ਉਹਦੇ 'ਚ ਤੱਤ ਇਹਦੇ ਨਿਕਲਣੇ ਨਹੀਂ। ਤੇਲ ਦਾ ਟੈਂਪਰੇਚਰ ਚਾਹੇ ਦੋ ਸੌ ਢਾਈ ਸੌ ਜਿੰਨਾ ਮਰਜ਼ੀ ਲੈ ਜਾਓ ਤੁਸੀਂ। ਤਾਂ ਇਹਨੂੰ ਆਪਾਂ ਇੱਕ ਸੌ ਸੱਠ ਡਿਗਰੀ ਤੱਕ ਹੀ ਗਰਮ ਕਰਨਾ, ਉਸ ਤੋਂ ਜ਼ਿਆਦਾ ਗਰਮ ਨਹੀਂ ਕਰਨਾ। ਇਸ ਤੋਂ ਬਾਅਦ ਜਿਹੜੀਆਂ ਬਾਕੀ ਚੀਜ਼ਾਂ ਇਹਦੇ ਵਿੱਚ ਆਪਾਂ ਪਾਣੀਆਂ ਨੇ, ਜਿਵੇਂ ਆਹ ਕਰੀ ਪੱਤਾ, ਇਹਨੂੰ ਜਿਹਨੂੰ ਮਿੱਠਾ ਨੀਮ ਵੀ ਕਹਿੰਦੇ ਨੇ ਇੱਥੇ, ਇਹ ਜਾਂ ਲਾਲ ਮਿਰਚਾਂ ਸੁੱਕੀਆਂ ਜਾਂ ਖੜੀਆਂ ਆਹ ਹਰੀਆਂ ਮਿਰਚਾਂ ਜਾਂ ਹਿੰਗ, ਇਹ ਜਿੰਨੀਆਂ ਸਬਜ਼ੀਆਂ ਨੇ ਇਹ ਲੋ ਟੈਂਪਰੇਚਰ ਦੇ ਉੱਪਰ ਇਹਨਾਂ ਦੇ ਤੱਤ ਸਾਰੇ ਪਾਣੀ ਦੇ ਵਿੱਚ ਵੱਧ ਨਿਕਲਦੇ ਨੇ ਤੇ ਓਵਰ ਟੈਂਪਰੇਚਰ ਦੇ ਵਿੱਚ ਸੜ ਜਾਣਗੀਆਂ। ਤੋ ਇਹ ਮੱਚਣ ਨਾ, ਇਹ ਸੜਨ ਨਾ, ਉਹਦੇ ਵਾਸਤੇ ਪਹਿਲਾਂ ਆਪਾਂ ਇਹਦਾ ਟੈਂਪਰੇਚਰ ਇੱਕ ਸੌ ਸੱਠ ਡਿਗਰੀ ਕਰਕੇ ਇਹਦੇ ਵਿੱਚ ਪਾਵਾਂਗੇ ਰਾਈ। ਤੇ ਜਦੋਂ ਰਾਈ ਚਟਕ ਗਈ, ਉਹ ਸਮਝ ਲਓ ਕਿ ਤੁਹਾਡਾ ਇੱਕ ਸੌ ਸੱਠ ਡਿਗਰੀ ਟੈਂਪਰੇਚਰ ਜਿਹੜਾ ਸਹੀ ਹੋ ਗਿਆ। ਉਸ ਤੋਂ ਬਾਅਦ ਜਿਹੜੀ ਫਲੇਮ ਹੈ ਉਹਨੂੰ ਬਿਲਕੁਲ ਘੱਟ ਕਰਕੇ ਬਾਕੀ ਚੀਜ਼ਾਂ ਉਸ ਤੋਂ ਬਾਅਦ ਪਾਵਾਂਗੇ। ਸਾਊਥ ਇੰਡੀਆ ਦੇ ਵਿੱਚ, ਦੱਖਣ ਭਾਰਤ ਦੇ ਵਿੱਚ ਜਿਹੜੀ ਇਹਨੂੰ ਉੜਦ ਦਾਲ ਕਹਿੰਦੇ ਨੇ, ਮਾਹਾਂ ਦੀ ਦਾਲ ਨੂੰ, ਉੱਥੇ ਬੜਾ ਵੀ ਮਿਲਦਾ ਮਿਲਦਾ ਜਿਹੜਾ ਉੜਦ ਵਾਲਾ। ਤਾਂ ਧੋਈ ਹੋਈ ਆਪਣੀ ਦਾਲ ਤੇ ਨਾਲ ਚਣੇ ਦੀ ਦਾਲ, ਛੋਲਿਆਂ ਦੀ ਦਾਲ, ਉਹਦਾ ਵੀ ਇੱਕ ਇੱਕ ਚਮਚਾ ਪਾਵਾਂਗੇ। ਤੜਕਾ ਵੈਸੇ ਕਿਉਂਕਿ ਥੋੜ੍ਹਾ ਜਿਹਾ ਹੀ ਬਣਾਉਣਾ ਆਪਾਂ, ਤਾਂ ਆਪਾਂ ਨੂੰ ਛੋਟੀ ਗੈਸ 'ਤੇ ਬਣਾਉਣਾ ਚਾਹੀਦਾ। ਤੇ ਜੇ ਤੁਹਾਡੇ ਕੋਲੇ ਟੈਂਪਰੇਚਰ ਮੀਟਰ ਨਹੀਂ ਹੈਗਾ, ਆਹ ਦੇਖੋ ਇੱਕ ਸੌ ਸੱਠ ਤੱਕ ਆਉਣ ਵਾਲਾ, ਫਿਰ ਤੁਸੀਂ ਕੀ ਕਰੋ, ਇਹਨੂੰ ਰੱਖ ਕੇ ਇਹਦੇ ਵਿੱਚ ਤੁਸੀਂ ਰਾਈ ਦਾ ਡੇਢ ਚਮਚ ਪਾ ਦਿਓ। ਜਦੋਂ ਇਹ ਤੜਕੂਗਾ ਉਦੋਂ ਸਮਝ ਲਓ ਕਿ ਇੱਕ ਸੌ ਸੱਠ ਡਿਗਰੀ ਟੈਂਪਰੇਚਰ ਆ ਗਈ ਇਹਦੀ। ਉਸ ਤੋਂ ਬਾਅਦ ਆਪਾਂ ਇਹਦਾ ਟੈਂਪਰੇਚਰ ਇੱਕਦਮ ਜਿਹੜਾ ਉਹ ਲੋ 'ਤੇ ਕਰ ਦਾਂਗੇ। ਜਦੋਂ ਵੀ ਇਹ ਤੜਕਿਆ ਉਦੋਂ ਸਮਝ ਲੈਣਾ ਕਿ ਇਹਦਾ ਜਿਹੜਾ ਟੈਂਪਰੇਚਰ ਹੈ ਉਹ ਸਹੀ ਟਿਕਾਣੇ 'ਤੇ ਪਹੁੰਚ ਗਿਆ। ਅਜੇ ਇੱਕ ਸੌ ਛਪੰਜਾ ਸਤਵੰਜਾ ਹੋਇਆ, ਜਦੋਂ ਇੱਕ ਸੌ ਸੱਠ ਹੋਇਆ ਤਾਂ ਉੱਥੋਂ ਰਾਈ ਜਿਹੜੀ ਤੁਹਾਡੀ ਤੜਕਣ ਲੱਗ ਜੂਗੀ। ਤਾਂ ਮੀਟਰ ਦੀ ਲੋੜ ਨਹੀਂ ਹੈ, ਤੁਸੀਂ ਇਹਦੇ 'ਚ ਪਾਓ, ਤੜਕੂਗਾ ਤਾਂ ਸਮਝੋ ਇੱਕ ਸੌ ਸੱਠ ਡਿਗਰੀ ਟੈਂਪਰੇਚਰ ਤੁਹਾਡਾ ਆ ਗਿਆ।
ਤੋ ਰਾਈ ਤੁਹਾਡੀ ਜਿਹੜੀ ਹੈ ਹੁਣ ਤਿੜਕ ਗਈ, ਇਹਦੀ ਨਿਸ਼ਾਨੀ ਇਹ ਹੈ ਕਿ ਤੁਹਾਡਾ ਟੈਂਪਰੇਚਰ ਆ ਗਿਆ। ਇਸ ਤੋਂ ਬਾਅਦ ਆਪਾਂ ਇਹਨੂੰ ਘਟਾ ਦਾਂਗੇ, ਫਲੇਮ ਨੂੰ ਕਰ ਦਾਂਗੇ ਲੋ, ਔਰ ਇਹਦੇ ਵਿੱਚ ਇੱਕ ਵੱਡਾ ਚਮਚ, ਇੱਕ ਟੇਬਲ ਸਪੂਨ ਪਾਵਾਂਗੇ ਇਹਦੇ 'ਚ ਛੋਲਿਆਂ ਦੀ ਦਾਲ, ਇੱਕ ਵੱਡਾ ਚਮਚ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਮਾਹਾਂ ਦੀ ਧੁਲੀ ਹੋਈ ਦਾਲ, ਉੜਦ ਦੀ ਦਾਲ। ਇਹ ਸਾਰੀ ਜਿੰਨਾ ਵੀ ਹੁਣ ਤੜਕਾ ਪ੍ਰਿਪੇਅਰ ਹੋਣਾ ਉਹ ਲੋ ਫਲੇਮ ਤੇ ਹੋਣਾ। ਔਰ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਛੇ ਸੱਤ ਜਿਹੜੀਆਂ ਸਾਬਤ ਲਾਲ ਮਿਰਚਾਂ, ਥੋੜ੍ਹਾ ਜਿਹਾ ਇਹਦੇ 'ਚ ਪਾਵਾਂਗੇ ਹਿੰਗ। ਇਹ ਹਿੰਗ ਪਾਣੀ ਬਹੁਤ ਜ਼ਰੂਰੀ ਹੈ, ਇਹਦੇ ਨਾਲ ਫਲੇਵਰ ਆਊਗਾ ਸਾਰਾ। ਤੇ ਉਸ ਤੋਂ ਬਾਅਦ ਤਾਂ ਇਹਨੂੰ ਥੋੜ੍ਹੀ ਦੇਰ ਆਪਾਂ ਬਿਲਕੁਲ ਲੋ ਫਲੇਮ ਦੇ ਉੱਤੇ ਭੁੰਨਾਂਗੇ। ਇਸ ਤੋਂ ਬਾਅਦ ਲਾਸਟ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਕਰੀ ਪੱਤਾ ਤੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਵਿੱਚੋਂ ਆਪਾਂ ਕੱਟ ਦੇ ਲੈਣਾ ਇਸ ਤਰ੍ਹਾਂ, ਔਰ ਇਹਦੇ ਵਿੱਚ ਪਾਵਾਂਗੇ ਤਿੰਨ ਚਾਰ ਹਰੀਆਂ ਮਿਰਚਾਂ, ਔਰ ਇਹਨੂੰ ਕਰ ਦਾਂਗੇ ਥੱਲਿਓਂ ਗੈਸ ਨੂੰ ਬੰਦ। ਤੇ ਹੁਣ ਇਹ ਤੜਕੇ ਨੂੰ ਆਪਾਂ ਐਡ ਕਰ ਦਾਂਗੇ ਇਹਦੇ ਵਿੱਚ, ਇਹਨੂੰ ਤੜਕੇ ਨੂੰ ਕਰ ਦਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਤੁਹਾਡਾ ਕਰਡ ਰਾਈਸ ਜਾਂ ਤੈਯਰ ਸਾਦਮ ਤਿਆਰ ਹੈ। ਬਹੁਤ ਗਜ਼ਬ ਦਾ ਇਹਦਾ ਟੇਸਟ ਹੈ, ਬਹੁਤ ਸਿੰਪਲ ਤਰੀਕੇ ਇਹ ਬਣ ਕੇ ਤਿਆਰ ਹੋ ਜਾਂਦਾ। ਆਪਾਂ ਸਿਰਫ ਇਹ ਧਿਆਨ ਰੱਖਣਾ ਹੈ ਕਿ ਜਿਹੜਾ ਤੜਕਾ ਹੈ ਉਹ ਸਹੀ ਬਣਾ ਲਈਏ ਆਪਾਂ, ਨਾ ਤਾਂ ਉਹ ਸੜੇ ਤੇ ਨਾ ਹੀ ਇਹ ਹੋਵੇ ਕਿ ਉਹ ਲੋ ਟੈਂਪਰੇਚਰ ਦੇ ਉੱਤੇ ਆਪਾਂ ਬਣਾਈਏ ਤੇ ਉਹਦੇ ਜਿਹੜੇ ਫਲੇਵਰਸ ਹੈ, ਉਹਦੇ ਜਿਹੜੇ ਤੱਤ ਨੇ ਉਹ ਬਾਹਰ ਨਾ ਨਿਕਲਣ। ਇਹ ਠੰਡਾ ਹੀ ਖਾਧਾ ਜਾਂਦਾ ਤੇ ਬਹੁਤ ਸਵਾਦ ਹੁੰਦਾ। ਤੋ ਇਹਨੂੰ ਹੁਣ ਆਪਾਂ ਸਰਵ ਕਰਨ ਵਾਸਤੇ ਕੱਢਦੇ ਹਾਂ ਇੱਕ ਡੋਂਗੇ ਦੇ ਵਿੱਚ, ਔਰ ਫਿਰ ਦੇਖਦੇ ਹਾਂ ਇਹਨੂੰ ਟੇਸਟ ਕਰਕੇ ਵੀ ਇਹ ਕਿਸ ਤਰ੍ਹਾਂ ਦਾ ਬਣਿਆ। ਤੋ ਝਟਪਟ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਟੇਸਟ ਕਰਕੇ ਦੇਖਦੇ ਹਾਂ। ਤੁਸੀਂ ਯਕੀਨ ਨਹੀਂ ਕਰ ਸਕਦੇ ਕਿ ਕਿੰਨਾ ਸਵਾਦ ਹੈ ਇਹ। ਬਿਲਕੁਲ ਸਿੰਪਲ ਰੈਸਿਪੀ ਹੈ, ਬਹੁਤ ਆਸਾਨੀ ਨਾਲ ਬਣਦੀ ਹੈ ਔਰ ਬਹੁਤ ਹੀ ਜ਼ਿਆਦਾ ਸਵਾਦ ਹੈ। ਤੁਸੀਂ ਇਹਨੂੰ ਜ਼ਰੂਰ ਬਣਾਉਣਾ ਤੇ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ। ਅਗਲੇ ਹਫਤੇ ਫੇਰ ਮਿਲਾਂਗੇ ਇੱਕ ਨਵੀਂ ਡਿਸ਼ ਦੇ ਨਾਲ। ਸਤਿ ਸ਼੍ਰੀ ਅਕਾਲ।